ਬੁੱਢੇ ਦਰਿਆ ਦਾ ਪਾਣੀ ਜਿਹੜਾ ਹੈ ਸਤਲੁਜ ਦੇ ਵਿੱਚ ਮਿਕਸ ਕੀਤਾ ਜਾ ਰਿਹਾ ਹੈ। ਇਹ ਲਗਾਤਾਰ ਚਰਚਾ ਤੇ ਸੁਰਖੀਆਂ ਦੇ ਵਿੱਚ ਸੋਸ਼ਲ ਮੀਡੀਆ ਤੇ ਬਣਿਆ ਹੋਇਆ। ਪਰ ਦੂਜੇ ਪਾਸੇ ਕਿਵੇਂ ਗੰਦਗੀ ਫੈਲ ਰਹੀ ਹੈ ਸਤਲੁਜ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਲੁਧਿਆਣਾ ਦੇ ਹੀ ਕੁਝ ਲੋਕ ਜਿਹੜੇ ਨੇ ਉਹ ਆਪਣੇ ਸਤਲੁਜ ਦਰਿਆ ਦੇ ਵਿੱਚ ਆ ਦੇਖੋ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦੇ ਨੇ, ਜਿਸ ਦੇ ਕਾਰਨ ਇਹ ਸਤਲੁਜ ਦਰਿਆ ਜਿਹੜਾ ਗੰਦਾ ਹੁੰਦਾ ਜਾ ਰਿਹਾ। ਉੱਪਰੋਂ ਪੁਲ ਦੇ ਉੱਪਰ ਤੁਸੀਂ ਦੇਖ ਰਹੇ ਹੋਗੇ ਬਹੁਤ ਸਾਰੇ ਲੋਕ ਇੱਥੋਂ ਆਉਂਦੇ ਨੇ, ਗੁਜ਼ਰਦੇ ਨੇ, ਤਾਂ ਇਸ ਦਰਿਆ ਦੇ ਵਿੱਚ ਪਲਾਸਟਿਕ ਦੇ ਲਿਫਾਫੇ ਸੁੱਟੇ ਜਾਂਦੇ ਨੇ, ਲਿਫਾਫੇ ਸੁੱਟੇ ਜਾਂਦੇ ਨੇ, ਉਸ ਤੋਂ ਬਾਅਦ ਮਟਕੀਆਂ ਸੁੱਟੀਆਂ ਜਾਂਦੀਆਂ ਨੇ, ਪਰਮਾਤਮਾ ਦੇ ਫੋਟੋਆਂ ਜਿਹੜੀਆਂ ਨੇ ਉਹ ਵੀ ਇੱਥੇ ਸੁੱਟੀਆਂ ਜਾਂਦੀਆਂ ਨੇ। Mata rani ਦੀ ਜਿਹੜੀ ਫੋਟੋ ਆ, ਕਿਵੇਂ ਇੱਥੇ ਰੁਲ ਰਹੀ ਹੈ? ਕਿੱਥੇ ਨੇ ਉਹ ਹਿੰਦੂ ਧਰਮ ਦੇ ਠੇਕੇਦਾਰ ਜਿਹੜੇ ਨੇ, ਉਹ ਕਿੱਥੇ ਨੇ? ਕੀ ਇਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ? ਹਿੰਦੂ ਧਰਮ ਨੂੰ ਲੈ ਕੇ ਸਾਡਾ ਹਿੰਦੂ ਧਰਮ ਗੁਲਾਮ ਹੈ, ਸਾਡਾ ਹਿੰਦੂ ਧਰਮ ਇਹ ਪਿੱਛੇ ਜਾ ਰਿਹਾ, ਸਾਡਾ ਇਹ ਹੋ ਰਿਹਾ, ਉਹ ਹੋ ਰਿਹਾ ਹੈ। ਪਰ ਉੱਥੇ ਹੀ ਇਹ ਤਸਵੀਰਾਂ ਦੇਖ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਵੀ ਤੁਹਾਨੂੰ ਕੀ ਲੱਗ ਰਿਹਾ, ਇਹ ਬੇਅਦਬੀ ਨਹੀਂ ਹੋ ਰਹੀ ਹੈ? ਪੁਲ ਦੇ ਉੱਪਰੋਂ ਜਾ ਰਹੇ ਹੋਣੇ ਤਾਂ ਵੀ ਸੋਚਿਆ ਕਿ ਹੁਣ ਆਹ ਚੀਜ਼ਾਂ ਮੈਂ ਕਿੱਥੇ ਸੁੱਟਾਂ, ਤਾਂ ਇਹਨਾਂ ਨੂੰ ਸਤਲੁਜ ਦਰਿਆ ਜਿਹੜਾ ਵੈ ਉਹ ਨਜ਼ਰ ਆਇਆ। ਦੇਖੋ, ਚੁੰਨੀਆਂ ਪਈਆਂ ਨੇ, ਮਾਤਾ ਦੀਆਂ ਮੂਰਤੀਆਂ ਪਈਆਂ ਨੇ, ਹਾਂਡੀਆਂ ਪਈਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਇਸ ਟਾਈਮ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਸਤਲੁਜ ਦਰਿਆ ਦੇ ਉੱਪਰ, ਜਿੱਥੇ ਅੱਜ ਤੁਹਾਨੂੰ ਇੱਕ ਅਜਿਹੀ ਹਕੀਕਤ ਦਿਖਾਉਣ ਲੈ ਕੇ ਆਏ ਹਾਂ, ਜਿੱਥੇ ਇੱਕ ਪਾਸੇ ਬੁੱਢੇ ਦਰਿਆ ਦੀ ਗੱਲ ਚੱਲ ਰਹੀ ਹੈ, ਸਤਲੁਜ ਦੀ ਗੱਲ ਚੱਲ ਰਹੀ ਹੈ, ਜਿੱਥੇ ਬੁੱਢੇ ਦਰਿਆ ਦਾ ਪਾਣੀ ਜਿਹੜਾ ਹੈ ਸਤਲੁਜ ਦੇ ਵਿੱਚ ਮਿਕਸ ਕੀਤਾ ਜਾ ਰਿਹਾ ਹੈ। ਇਹ ਲਗਾਤਾਰ ਚਰਚਾ ਤੇ ਸੁਰਖੀਆਂ ਦੇ ਵਿੱਚ ਸੋਸ਼ਲ ਮੀਡੀਆ ਤੇ ਬਣਿਆ ਹੋਇਆ। ਪਰ ਦੂਜੇ ਪਾਸੇ ਕਿਵੇਂ ਗੰਦਗੀ ਫੈਲ ਰਹੀ ਹੈ ਸਤਲੁਜ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਵਾਰੀ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਕਿ ਕਿਵੇਂ ਲੁਧਿਆਣਾ ਦੇ ਹੀ ਕੁਝ ਲੋਕ ਜਿਹੜੇ ਨੇ ਉਹ ਆਪਣੇ ਸਤਲੁਜ ਦਰਿਆ ਦੇ ਵਿੱਚ ਆ ਦੇਖੋ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦੇ ਨੇ, ਜਿਸ ਦੇ ਕਾਰਨ ਇਹ ਸਤਲੁਜ ਦਰਿਆ ਜਿਹੜਾ ਗੰਦਾ ਹੁੰਦਾ ਜਾ ਰਿਹਾ। ਉੱਪਰੋਂ ਪੁਲ ਦੇ ਉੱਪਰ ਤੁਸੀਂ ਦੇਖ ਰਹੇ ਹੋਗੇ ਬਹੁਤ ਸਾਰੇ ਲੋਕ ਇੱਥੋਂ ਆਉਂਦੇ ਨੇ, ਗੁਜ਼ਰਦੇ ਨੇ, ਤਾਂ ਇਸ ਦਰਿਆ ਦੇ ਵਿੱਚ ਉੱਥੇ ਹੀ ਪਾਣੀ ਦੇ ਵਿੱਚ ਪਲਾਸਟਿਕ ਦੇ ਲਿਫਾਫੇ ਸੁੱਟੇ ਜਾਂਦੇ ਨੇ, ਲਿਫਾਫੇ ਸੁੱਟੇ ਜਾਂਦੇ ਨੇ, ਉਸ ਤੋਂ ਬਾਅਦ ਮਟਕੀਆਂ ਸੁੱਟੀਆਂ ਜਾਂਦੀਆਂ ਨੇ, ਪਰਮਾਤਮਾ ਦੇ ਫੋਟੋਆਂ ਜਿਹੜੀਆਂ ਨੇ ਉਹ ਵੀ ਇੱਥੇ ਸੁੱਟੀਆਂ ਜਾਂਦੀਆਂ ਨੇ। ਤਾਂ ਉਸ ਤੋਂ ਬਾਅਦ ਉਹਨਾਂ ਫੋਟੋਆਂ ਦਾ ਹਾਲ ਕੀ ਹੁੰਦਾ ਹੈ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਦੂਜੇ ਪਾਸੇ ਇਹ ਜਿਹੜੀ ਤਸਵੀਰ ਹੈ, ਇਹ ਬਹੁਤ ਗੰਭੀਰ ਮਸਲਾ ਵੀ ਬਣ ਸਕਦਾ ਹੈ, ਕਿਉਂਕਿ ਹਿੰਦੂ ਧਰਮ ਦੇ ਲੋਕ ਜਿਹੜੇ ਨੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਟਿੱਪਣੀਆਂ ਕਰਦੇ ਨਜ਼ਰ ਆਉਂਦੇ ਨੇ। ਪਰ ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਵਿੱਚ ਕਿਤੇ ਨਾ ਕਿਤੇ ਸੁਧਾਰ ਲਿਆਉਣ ਦੀ ਲੋੜ ਹੈ, ਪਰ ਇਸ ਦੇ ਵਿੱਚ ਸੁਧਾਰ ਬਿਲਕੁਲ ਵੀ ਨਹੀਂ। ਇੱਧਰ ਦੇਖੋ, Mata rani ਦੀ ਜਿਹੜੀ ਫੋਟੋ ਹੈ ਉਹ ਕਿਵੇਂ ਪਈ ਹੈ ਤੇ ਇੱਥੇ ਕੋਈ ਵੀ ਇੱਥੇ ਕਦਰ ਨਹੀਂ ਹੈਗੀ। ਇਹ ਲੋਕ ਦੁਕਾਨਾਂ ਤੋਂ ਜਿਹੜਾ ਲੈ ਕੇ ਜਾਂਦੇ ਨੇ। ਉਸ ਤੋਂ ਬਾਅਦ ਆ ਦੇਖੋ, mata rani ਦੀ ਜਿਹੜੀ ਫੋਟੋ ਆ, ਆਹ ਕਿਵੇਂ ਇੱਥੇ ਰੁਲ ਰਹੀ ਹੈ। ਕਿੱਥੇ ਨੇ ਉਹ ਹਿੰਦੂ ਧਰਮ ਦੇ ਠੇਕੇਦਾਰ ਜਿਹੜੇ ਨੇ, ਉਹ ਕਿੱਥੇ ਨੇ? ਕੀ ਇਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ? ਸਿਰਫ ਸੋਸ਼ਲ ਮੀਡੀਆ ਤੇ ਗੱਲਾਂ ਮਾਰਨ ਜੋਗੇ ਹੀ ਨੇ? ਕੀ ਇਸ ਦੇ ਵਿੱਚ ਸੁਧਾਰ ਨਹੀਂ ਲਿਆ ਸਕਦੇ? ਹਮੇਸ਼ਾ ਹਿੰਦੂ ਧਰਮ ਨੂੰ ਲੈ ਕੇ ਸਾਡਾ ਹਿੰਦੂ ਧਰਮ ਗੁਲਾਮ ਹੈ, ਸਾਡਾ ਹਿੰਦੂ ਧਰਮ ਇਹ ਪਿੱਛੇ ਜਾ ਰਿਹਾ, ਸਾਡਾ ਇਹ ਹੋ ਰਿਹਾ, ਉਹ ਹੋ ਰਿਹਾ ਹੈ। ਪਰ ਉੱਥੇ ਹੀ ਇਹ ਤਸਵੀਰਾਂ ਦੇਖ ਕੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਵੀ ਤੁਹਾਨੂੰ ਕੀ ਲੱਗ ਰਿਹਾ, ਇਹ ਬੇਅਦਬੀ ਨਹੀਂ ਹੋ ਰਹੀ ਹੈ, ਇਹ ਕੀ ਹੈ? ਤੇ ਦੂਜੇ ਪਾਸੇ ਜੇ ਸਤਲੁਜ ਦਰਿਆ ਦੀ ਗੱਲ ਕਰੀਏ ਤਾਂ ਇੱਥੇ ਲੋਕ ਕਿਵੇਂ ਇਸ ਨੂੰ ਗੰਦਲਾ ਕਰ ਰਹੇ ਨੇ, ਕਿਵੇਂ ਇਸ ਦੇ ਵਿੱਚ ਪਲਾਸਟਿਕ ਦੇ ਲਿਫਾਫੇ ਸੁੱਟ ਰਹੇ ਨੇ, ਬੋਰੀਆਂ ਸੁੱਟ ਰਹੇ ਨੇ, ਕਿਵੇਂ ਗੰਦਲਾ ਕਰ ਰਹੇ ਨੇ। ਦੂਜੇ ਪਾਸੇ ਸਾਰਾ ਬੁੱਢੇ ਦਰਿਆ ਦਾ ਪਾਣੀ, ਜਿਵੇਂ ਤੁਸੀਂ ਜਾਣਦੇ ਹੋ ਕਿ ਮਿਕਸ ਹੁੰਦਾ ਹੈ, ਪਰ ਦੂਜੇ ਪਾਸੇ ਲੁਧਿਆਣਾ ਦੇ ਲੋਕ ਜਿਹੜੇ ਨੇ ਉਹ ਕਿਵੇਂ ਇਸ ਨੂੰ ਗੰਦਾ ਕਰ ਰਹੇ ਨੇ, ਕਿਵੇਂ। ਆ ਦੇਖੋ ਸਾਰੇ, ਜੇ ਸਤਲੁਜ ਦਰਿਆ ਦੇ ਕੰਢੇ ਦੀ ਗੱਲ ਕਰੀਏ ਤਾਂ ਇੱਥੇ ਅਸੀਂ ਮੌਜੂਦ ਹਾਂ ਤੇ ਬਿਲਕੁਲ ਇੱਥੇ ਦੇਖ ਲਓ ਕਿਸ ਤਰ੍ਹਾਂ ਦੀ ਜਿਹੜੀ ਗੰਦਗੀ ਹੈ। ਮਾਤਾ ਦੀਆਂ ਚੁੰਨੀਆਂ ਇੱਥੇ ਪਈਆਂ ਹੋਈਆਂ ਨੇ ਤੇ ਬਹੁਤ ਸਾਰੀਆਂ ਹਿੰਦੂ ਧਰਮ ਨਾਲ ਤਾਲੁਕਾਤ ਰੱਖਣ ਵਾਲੀਆਂ ਵਸਤੂਆਂ ਜਿਹੜੀਆਂ ਨੇ ਉਹ ਤੁਹਾਨੂੰ ਇੱਥੇ ਸਤਲੁਜ ਦਰਿਆ ਦੇ ਜਿਹੜੇ ਕੰਢੇ ਤੇ ਤੁਹਾਨੂੰ ਮਿਲ ਜਾਣਗੀਆਂ। ਹੁਣ ਜੇ ਇਹੀ ਕਿਤੇ ਮੰਦਰਾਂ ਦੇ ਵਿੱਚ ਹੋਵੇ ਜਾਂ ਕਿਤੇ ਹੋਰ ਹੋਵੇ ਤਾਂ ਇੱਕ ਵੱਡਾ ਇਸ਼ੂ ਬਣ ਜਾਂਦਾ ਹੈ, ਪਰ ਉਹ ਹਿੰਦੂ ਧਰਮ ਦੇ ਠੇਕੇਦਾਰ ਕਿੱਥੇ ਨੇ? ਇਹ ਦੇਖੋ ਹੁਣ ਇਹ ਮੂਰਤੀਆਂ ਕਿਵੇਂ ਪਈਆਂ ਹੋਈਆਂ ਨੇ ਇੱਥੇ, ਕਿਵੇਂ ਇਹਨਾਂ ਦੀ ਬੇਅਦਬੀ ਜਿਹੜੀ ਹੈ ਉਹ ਹੋ ਰਹੀ ਹੈ, ਪਰ ਇਸ ਦੇ ਜ਼ਿੰਮੇਵਾਰ ਕੌਣ ਨੇ? ਆਹ ਦੇਖੋ, ਇੱਕ ਵਾਰ ਫਿਰ ਉੱਪਰ ਦੇਖ ਸਕਦੇ ਹੋ ਕਿ ਕਿਵੇਂ ਹੁਣ ਇੱਕ ਮੈਡਮ ਨਜ਼ਰ ਆ ਰਹੀ ਹੋਏਗੀ ਤੁਹਾਨੂੰ, ਪੁਲ ਦੇ ਉੱਪਰੋਂ ਜਾ ਰਹੇ ਹੋਣੇ ਤਾਂ ਵੀ ਸੋਚਿਆ ਕਿ ਹੁਣ ਆਹ ਚੀਜ਼ਾਂ ਮੈਂ ਕਿੱਥੇ ਸੁੱਟਾਂ, ਤਾਂ ਇਹਨਾਂ ਨੂੰ ਸਤਲੁਜ ਦਰਿਆ ਜਿਹੜਾ ਵੈ ਉਹ ਨਜ਼ਰ ਆਇਆ। ਦੇਖੋ ਕਿਵੇਂ ਉੱਪਰੋਂ ਨਮਕ ਵਰਗੀ ਕੋਈ ਚੀਜ਼ ਲੱਗ ਰਹੀ ਹੈ, ਕਿਵੇਂ ਸੁੱਟਿਆ ਜਾ ਰਿਹਾ। ਦੇਖੋ ਆਹ ਲਿਫਾਫਾ, ਉਸ ਤੋਂ ਬਾਅਦ ਰਹਿ ਗਿਆ ਲਿਫਾਫਾ। ਆਹ ਲਿਫਾਫਾ ਵੀ ਦੇਖਿਓ ਤੁਸੀਂ, ਇਹ ਲਿਫਾਫਾ ਵੀ ਥੱਲੇ ਹੀ ਆਊਗਾ। ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਇੱਕ ਦੋ ਨਹੀਂ, ਪੂਰੀ ਦਿਨ ਦੇ ਵਿੱਚ ਇੱਥੋਂ ਘੱਟ ਤੋਂ ਘੱਟ ਨਹੀਂ ਤਾਂ 100 ਬੰਦਾ ਅਜਿਹਾ ਹੋਏਗਾ ਜਿਹੜਾ ਇਸ ਦੇ ਵਿੱਚ ਇਸ ਤਰ੍ਹਾਂ ਦੀਆਂ ਵਸਤੂਆਂ ਸੁੱਟ ਕੇ ਜਾਂਦਾ ਹੈ ਤੇ ਉਹ ਸਾਰੀਆਂ ਵਸਤੂਆਂ ਬਿਲਕੁਲ ਸਾਈਡ ਤੇ ਆ ਕੇ ਕੰਢੇ ਤੇ ਜੰਮ ਜਾਂਦੀ ਹੈ। ਆਹ ਦੇਖੋ, ਦੂਰ ਦੂਰ ਤੱਕ ਤੁਹਾਨੂੰ ਤਸਵੀਰਾਂ ਨਜ਼ਰ ਆ ਰਹੀਆਂ ਹੋਣਗੀਆਂ ਕਿ ਕਿਵੇਂ ਸਾਰਾ ਚੁੰਨੀਆਂ ਪਈਆਂ ਨੇ, ਮਾਤਾ ਦੀਆਂ ਮੂਰਤੀਆਂ ਪਈਆਂ ਨੇ, ਹਾਂਡੀਆਂ ਪਈਆਂ ਨੇ। ਆਹ ਸਾਰੇ ਹਿੰਦੂ ਧਰਮ ਦੇ ਨਾਲ ਤਾਲੁਕਾਤ ਰੱਖਦੇ। ਤਾਂ ਇਸ ਨੂੰ ਵੀਡੀਓ ਨੂੰ ਦੇਖ ਕੇ ਕਮੈਂਟ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ ਕਿ ਸੋਸ਼ਲ ਮੀਡੀਆ ਤੇ ਸਿਰਫ ਬੋਲਣ ਦੇ ਨਾਲ ਕੀ ਹਿੰਦੂ ਧਰਮ ਵਿਕਾਸ ਕਰ ਸਕਦਾ ਹੈ? ਕੀ ਹਿੰਦੂ ਧਰਮ ਜੋ ਸੋਸ਼ਲ ਮੀਡੀਆ ਤੇ ਕਹਿੰਦੇ ਨੇ ਕਿ ਵੀ ਐਦਾਂ ਹੋ ਰਿਹਾ, ਉੱਦਾਂ ਹੋ ਰਿਹਾ, ਸਾਡੇ ਧਰਮ ਨੂੰ ਪਿੱਛੇ ਕੀਤਾ ਜਾ ਰਿਹਾ, ਤਾਂ ਇਹ ਤਸਵੀਰਾਂ ਦੇਖ ਕੇ ਤੁਸੀਂ ਕੀ ਕਹੋਗੇ ਵੀ ਕੀ ਹੋ ਰਿਹਾ? ਆਹ ਦੇਖੋ, ਫਿਰ ਆ ਗਏ ਲੋਕ ਇੱਥੇ। ਦੇਖੋ, ਇਹ ਲੁਧਿਆਣਾ ਦੇ ਹੀ ਲੋਕ ਨੇ, ਇਹ ਲੁਧਿਆਣਾ ਦੇ ਵਾਸੀ ਨੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਚੀਜ਼ ਨਹੀਂ ਸੁੱਟਣ ਵਾਲੀ ਹੈਗੀ, ਉਹ ਵੀ ਚੀਜ਼ਾਂ ਇਸ ਦੇ ਵਿੱਚ ਸੁੱਟ ਜਾਂਦੇ ਨੇ। ਆਹ ਦੇਖੀ ਜਾਈਓ ਤੁਸੀਂ ਤਸਵੀਰ ਦੇ ਵਿੱਚ, ਅਸੀਂ ਬਿਲਕੁਲ ਤੁਹਾਨੂੰ ਸਾਰਾ ਕਲੀਅਰ ਦਿਖਾਵਾਂਗੇ ਕਿਵੇਂ, ਕਿੱਦਾਂ, ਕੀ ਸੁੱਟਦੇ ਨੇ ਇਹ, ਤੇ ਉਹ ਫਿਰ ਕਿੱਥੇ ਜਾ ਕੇ ਟਿਕ ਜਾਂਦਾ ਹੈ ਤੇ ਫਿਰ ਕਿਵੇਂ ਸਤਲੁਜ ਦਰਿਆ ਗੰਦਲਾ ਹੁੰਦਾ ਜਾ ਰਿਹਾ। ਆਹ ਦੇਖੋ, ਆਹ ਸੁੱਟਿਆ ਪਹਿਲਾਂ, ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਜਿਹੜੀਆਂ ਘਰੋਂ ਕੱਢ ਕੇ ਲਿਆਣਗੇ, ਉਸ ਤੋਂ ਬਾਅਦ ਪੋਲੀਥੀਨ ਸਮੇਤ ਸਾਰਾ ਕੁਝ ਇਸ ਸਤਲੁਜ ਦਰਿਆ ਦੇ ਵਿੱਚ ਸੁੱਟ ਦਿੱਤਾ ਜਾਏਗਾ। ਇਸ ਵੱਲ ਪ੍ਰਸ਼ਾਸਨ ਦੀ ਬੜੀ ਅਣਗਹਿਲੀ ਹੈ ਕਿ ਪ੍ਰਸ਼ਾਸਨ ਕਿਉਂ ਨਹੀਂ ਰੋਕਦਾ, ਕਿਉਂ ਨਹੀਂ ਉਹਨਾਂ ਨੂੰ ਨਜ਼ਰ ਆਂਦਾ ਕਿ ਭਾਈ ਇਸ ਦੇ ਵਿੱਚ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਸੁੱਟਣੀਆਂ ਚਾਹੀਦੀਆਂ। ਹੁਣ ਇਹਨਾਂ ਨੂੰ ਕੈਮਰਾ ਨਜ਼ਰ ਆ ਗਿਆ ਹੋਏਗਾ ਤਾਂ ਇਹਨਾਂ ਨੇ ਜਿਹੜਾ ਲਿਫਾਫਾ ਹੈਗਾ ਉਹ ਨਹੀਂ ਸੁੱਟਿਆ, ਪਰ ਬਾਕੀ ਜਿਹੜਾ ਸਮਾਨ ਹੈ ਉਹ ਇਸ ਸਤਲੁਜ ਦਰਿਆ ਦੇ ਵਿੱਚ ਸੁੱਟ ਕੇ ਗਏ ਨੇ। ਸੋਸ਼ਲ ਮੀਡੀਆ ਤੇ ਸਿਰਫ ਬੋਲਣ ਦੇ ਨਾਲ ਕੁਝ ਨਹੀਂ ਹੋਣਾ ਹੈ, ਇਹ ਸਾਨੂੰ ਦੇਖਣਾ ਪੈਣਾ ਹੈ। ਇਹ ਚੀਜ਼ਾਂ ਸਾਨੂੰ ਬਹੁਤ ਗੰਭੀਰ ਰੂਪ ਦੇ ਨਾਲ ਦੇਖਣਾ ਪੈਣਾ ਹੈ, ਕਿਉਂਕਿ ਇਹ ਲੁਧਿਆਣਾ ਦੇ ਹੀ ਲੋਕ ਨੇ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਨੇ, ਆਪਣਾ ਆਸਾ-ਪਾਸਾ, ਆਪਣਾ ਲੁਧਿਆਣਾ ਖਰਾਬ ਕਰਦੇ ਨੇ, ਆਪਣੇ ਲੁਧਿਆਣੇ ਦੀਆਂ ਚੀਜ਼ਾਂ ਦੇ ਖਰਾਬ ਕਰਦੇ ਨੇ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸੋਸ਼ਲ ਮੀਡੀਆ ਤੇ ਸਿਰਫ ਬੋਲਣ ਦੇ ਨਾਲ ਕੁਝ ਨਹੀਂ ਹੋਣਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਣਾ ਪੈਣਾ ਹੈ ਤੇ ਕੌਣ-ਕੌਣ ਆ ਰਿਹਾ। ਤੇ ਇਸ ਵੀਡੀਓ ਨੂੰ ਸ਼ੇਅਰ ਮੈਂ ਤਾਂ ਕਹਿ ਰਿਹਾ ਕਿਉਂਕਿ ਇਸ ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਤੁਹਾਡੇ ਘਰਾਂ ਦੇ ਵਿੱਚੋਂ ਹੀ ਲੋਕ ਜਿਹੜੇ ਨੇ ਇਸ ਪੁਲ ਤੋਂ ਗੁਜ਼ਰਦੇ ਨੇ ਤੇ ਇਸ ਪੁਲ ਤੋਂ ਥੱਲੇ ਜਿਹੜਾ ਸਮਾਨ ਹੈ ਉਹ ਸੁੱਟਦੇ ਨੇ। ਸੋ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਨਾ ਕਰਨ, ਕਿਉਂਕਿ ਇਹ ਸਾਡੇ ਲੁਧਿਆਣੇ ਦਾ ਇੱਕ ਗੰਭੀਰ ਮਸਲਾ ਹੈ ਸਤਲੁਜ ਦਰਿਆ, ਕਿਉਂਕਿ ਇੱਥੇ ਗੰਦਾ ਪਾਣੀ ਜਿਹੜਾ ਇਹਦੇ ਵਿੱਚ ਮਿਕਸ ਹੋ ਰਿਹਾ। ਲੁਧਿਆਣੇ ਦਾ ਸਾਰਾ ਗੰਦ ਜਿਹੜਾ ਲਿਆ ਕੇ ਅਸੀਂ ਲੋਕ ਸਾਰਾ ਇਹਦੇ ਵਿੱਚ ਸੁੱਟ ਦਿੰਦੇ ਆ, ਜੋ ਆਸੇ-ਪਾਸੇ ਆ ਕੇ ਫੈਲ ਜਾਂਦਾ ਹੈ। ਇੱਥੇ ਹੀ ਲੋਕ ਆਉਂਦੇ ਨੇ, ਮੱਥਾ ਟੇਕਦੇ ਨੇ। ਹਾਂ, ਵੱਡੀ ਗੱਲ ਤੁਹਾਨੂੰ ਦੱਸ ਦਈਏ, ਛਠ ਪੂਜਾ ਹੁੰਦੀ ਹੈ ਇੱਕ ਸਤਲੁਜ ਦਰਿਆ ਦੇ ਵਿੱਚ, ਲੋਕ ਬੜੀ ਸ਼ਰਧਾ ਦੇ ਨਾਲ ਆਉਂਦੇ ਨੇ। ਇੰਨਾ ਪਵਿੱਤਰ ਤਿਉਹਾਰ ਜਿਹੜਾ ਵੈ ਉਹ ਬਿਹਾਰ ਦੇ ਲੋਕਾਂ ਦਾ ਹੁੰਦਾ ਹੈ, ਸਭ ਤੋਂ ਪਵਿੱਤਰ ਤਿਉਹਾਰ ਜਿਹੜਾ ਵੈ ਉਹ ਕਿਹਾ ਜਾਂਦਾ ਹੈ। ਇੱਥੇ ਆਉਂਦੇ ਨੇ, ਇਹਦੇ ਵਿੱਚ ਅੱਧੀ ਅੱਧੀ ਰਾਤ ਉਹ ਅੱਧਾ ਅੱਧਾ ਸਰੀਰ ਪਾਣੀ ਦੇ ਵਿੱਚ ਰੱਖਦੇ ਨੇ, ਵੀ ਕਿਸ ਤਰ੍ਹਾਂ ਦੀ ਮਤਲਬ ਸ਼ਰਧਾ ਉਹਨਾਂ ਦੀ ਹੁੰਦੀ ਹੈ, ਪਰ ਅਸੀਂ ਕਿਹਦੇ ਵਿੱਚ ਰੱਖ ਰਹੇ ਹਾਂ ਸਾਨੂੰ ਪਤਾ ਹੀ ਨਹੀਂ। ਸਾਨੂੰ ਪਤਾ ਹੀ ਨਹੀਂ ਇਸ ਪਾਣੀ ਦੇ ਵਿੱਚ ਹੈ ਕੀ ਹੈ। ਉਧਰੋਂ ਬੁੱਢੇ ਨਾਲੇ ਦਾ ਪਾਣੀ ਮਿਕਸ ਹੋ ਰਿਹਾ ਹੈ, ਦੂਜੇ ਪਾਸੇ ਉੱਪਰੋਂ ਸਾਰਾ ਜਿਹੜਾ ਘਰੋਂ ਆਪਾਂ ਕੱਢ ਕੇ ਲਿਆਉਂਦੇ ਹਾਂ ਪਲਾਸਟਿਕ ਲਿਫਾਫਾ ਸਾਰਾ ਕੁਝ ਉਹਦੇ 'ਚ, ਵੀ ਆਪਾਂ ਕਿਹੜੀ ਪੂਜਾ ਕਰ ਰਹੇ ਹਾਂ? ਇਹ ਵੀ ਵੱਡਾ ਸਵਾਲ ਹੈ ਤੇ ਪ੍ਰਸ਼ਾਸਨ ਨੂੰ ਇਸ ਵੱਲ ਦੇਖਣਾ ਚਾਹੀਦਾ ਹੈ ਤੇ ਹਿੰਦੂ ਧਰਮ ਦੇ ਲੋਕਾਂ ਨੂੰ ਵੀ ਇਸ ਵੱਲ ਦੇਖਣਾ ਚਾਹੀਦਾ ਤੇ ਗੌਰ ਕਰਨਾ ਚਾਹੀਦਾ, ਕਿਉਂਕਿ ਜਿਹੜੇ ਇੱਥੋਂ ਸੁੱਟ ਕੇ ਜਾਂਦੇ ਨੇ ਉਹ ਅੱਧੇ ਹਿੰਦੂ ਵੀ ਹੋ ਸਕਦੇ ਨੇ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਲੋਕ ਜਾਗਰੂਕ ਹੋ ਸਕਣ ਤੇ ਲੋਕ ਦੇ ਵਿੱਚ ਪਲਾਸਟਿਕ ਦੇ ਲਿਫਾਫੇ ਨਾ ਸੁੱਟਣ, ਬੋਰੀਆਂ ਨਾ ਸੁੱਟਣ, ਹਾਂਡੀਆਂ ਨਾ ਸੁੱਟਣ, ਮਾਤਾ ਦੀਆਂ ਮੂਰਤੀਆਂ ਨਾ ਸੁੱਟਣ। ਕੈਮਰਾਮੈਨ ਵਿਪਿਨ ਬੱਸੀ ਦੇ ਨਾਲ the city headlines, Jai Kumar.